ਭੱਜ ਗਿਆ। ਇਹ ਜਿਹੜਾ ਗੱਪੀ ਮੁੱਖ ਮੰਤਰੀ ਹੈ, ਇਹ ਕੱਲਾ ਗੱਲਾਂ ਨਾਲ ਟਾਈਮ ਟਪਾਈ ਜਾ ਰਿਹਾ। ਗੱਲਾਂ ਮਾਰਦੇ ਮਾਰਦੇ ਮੁੱਖ ਮੰਤਰੀ ਬਣ ਗਿਆ। ਅਜੇ ਵੀ ਇਹਨੂੰ ਅਹਿਮੀਅਤ ਨਹੀਂ ਸਮਝ ਆਈ। ਇੰਨਾ ਵੱਡਾ ਧੋਖਾ ਕਰਕੇ ਪੰਜਾਬ ਦੇ ਪਾਣੀਆਂ ਦੇ ਨਾਲ, ਗੱਦਾਰੀ ਪੰਜਾਬੀਆਂ ਦੇ ਨਾਲ ਕਰਕੇ ਅਦਾਲਤਾਂ 'ਚ ਇੱਥੇ ਪੰਜਾਬ ਦਾ ਪੱਖ ਕਮਜ਼ੋਰ ਕੀਤਾ ਹੈ।
ਬਹਾਨੇ ਲਾਈ ਜਾਂਦੇ ਹੁਣ, ਕਿਉਂਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ।
ਸ਼ਰਮ ਨਹੀਂ ਆਈ ਕਿ ਜਿਹੜਾ ਕਹਿੰਦਾ ਸੀ ਪਹਿਲੀ ਤਰੀਕ ਨੂੰ ਮੈਂ ਬਹਿਸ ਕਰਾਂਗਾ, ਤੇ ਫਿਰ ਭੱਜ ਕਿਉਂ ਗਿਆ? ਕਿਉਂਕਿ ਪਹਿਲੀ ਤਾਂ ਬਹੁਤ ਦੂਰ ਹੈ, ਅਸੀਂ ਤਾਂ ਅਗਲੇ ਦਿਨ ਹੀ ਪਹੁੰਚ ਗਏ। ਤੇ ਅੱਜ ਸੁਣਦੇ ਸਾਰ ਹੀ ਤੜਕੇ ਹੀ ਮੱਧ ਪ੍ਰਦੇਸ਼ ਭੱਜ ਗਿਆ। ਜਦ ਪੰਜਾਬ ਡੁੱਬ ਰਿਹਾ ਸੀਗਾ, ਉਸ ਟਾਈਮ ਕਰਨਾਟਕ ਬੈਠਾ ਹੋਇਆ ਸੀ। ਦੁਬਾਰਾ ਹੜ੍ਹਾਂ ਆਈਆਂ ਤੇ ਛੱਤੀਸਗੜ੍ਹ ਚਲੇ ਗਿਆ। ਅੱਜ ਪੰਜਾਬੀਆਂ ਦਾ ਇੰਨਾ ਸੰਜੀਦਗੀ ਦੇ ਨਾਲ ਲੈਣ ਵਾਲਾ ਮੁੱਦਾ ਹੈ ਤੇ ਮੁੱਖ ਮੰਤਰੀ ਕੇਜਰੀਵਾਲ ਨੂੰ ਲੈ ਕੇ ਮੱਧ ਪ੍ਰਦੇਸ਼ ਭੱਜ ਗਿਆ। ਸਮਾਂ ਆ ਗਿਆ ਕਿ ਲੋਕੀ ਝਾੜੂ ਮਾਰ ਕੇ ਇਸ ਨਿਕੰਮੇ ਝੂਠੀ ਸਰਕਾਰ ਨੂੰ ਦਫਾ ਕਰਨ।
HARSINRAT KAUR BADAL ਪਾਣੀਆਂ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਣਾਈਆਂ ਖਰੀਆਂ ਖਰੀਆਂ। ਇਹ ਗੱਲਾਂ ਸਿਆਸੀ ਨੇ ਜਾਂ ਹਕੀਕਤ, ਇਹ ਤਾਂ ਪਬਲਿਕ ਫੈਸਲਾ ਕਰੇਗੀ। ਤੁਹਾਡਾ ਇਸ HARSINRAT KAUR BADAL ਦੇ ਬਿਆਨ ਬਾਰੇ ਕੀ ਵਿਚਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਤੁਹਾਡਾ ਕੀ ਕਹਿਣਾ ਹੈ, ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਤੇ ਪੇਜ ਫੋਲੋ ਜ਼ਰੂਰ ਕਰ ਲਿਓ।
ਭੱਜ ਗਿਆ। ਇਹ ਜਿਹੜਾ ਗੱਪੀ ਮੁੱਖ ਮੰਤਰੀ ਹੈ, ਇਹ ਕੱਲਾ ਗੱਲਾਂ ਨਾਲ ਟਾਈਮ ਟਪਾਈ ਜਾ ਰਿਹਾ। ਗੱਲਾਂ ਮਾਰਦੇ ਮਾਰਦੇ ਮੁੱਖ ਮੰਤਰੀ ਬਣ ਗਿਆ। ਅਜੇ ਵੀ ਇਹਨੂੰ ਅਹਿਮੀਅਤ ਨਹੀਂ ਸਮਝ ਆਈ। ਇੰਨਾ ਵੱਡਾ ਧੋਖਾ ਕਰਕੇ ਪੰਜਾਬ ਦੇ ਪਾਣੀਆਂ ਦੇ ਨਾਲ, ਗੱਦਾਰੀ ਪੰਜਾਬੀਆਂ ਦੇ ਨਾਲ ਕਰਕੇ ਅਦਾਲਤਾਂ 'ਚ ਇੱਥੇ ਪੰਜਾਬ ਦਾ ਪੱਖ ਕਮਜ਼ੋਰ ਕੀਤਾ ਹੈ। ਸ਼ਰਮ ਨਹੀਂ ਆਈ ਕਿ ਜਿਹੜਾ ਕਹਿੰਦਾ ਸੀ ਪਹਿਲੀ ਤਰੀਕ ਨੂੰ ਮੈਂ ਬਹਿਸ ਕਰਾਂਗਾ, ਤੇ ਫਿਰ ਭੱਜ ਕਿਉਂ ਗਿਆ? ਕਿਉਂਕਿ ਪਹਿਲੀ ਤਾਂ ਬਹੁਤ ਦੂਰ ਹੈ, ਅਸੀਂ ਤਾਂ ਅਗਲੇ ਦਿਨ ਹੀ ਪਹੁੰਚ ਗਏ। ਤੇ ਅੱਜ ਸੁਣਦੇ ਸਾਰ ਹੀ ਤੜਕੇ ਹੀ ਮੱਧ ਪ੍ਰਦੇਸ਼ ਭੱਜ ਗਿਆ। ਜਦ ਪੰਜਾਬ ਡੁੱਬ ਰਿਹਾ ਸੀਗਾ, ਉਸ ਟਾਈਮ ਕਰਨਾਟਕ ਬੈਠਾ ਹੋਇਆ ਸੀ। ਦੁਬਾਰਾ ਹੜ੍ਹਾਂ ਆਈਆਂ ਤੇ ਛੱਤੀਸਗੜ੍ਹ ਚਲੇ ਗਿਆ। ਅੱਜ ਪੰਜਾਬੀਆਂ ਦਾ ਇੰਨਾ ਸੰਜੀਦਗੀ ਦੇ ਨਾਲ ਲੈਣ ਵਾਲਾ ਮੁੱਦਾ ਹੈ ਤੇ ਮੁੱਖ ਮੰਤਰੀ ਕੇਜਰੀਵਾਲ ਨੂੰ ਲੈ ਕੇ ਮੱਧ ਪ੍ਰਦੇਸ਼ ਭੱਜ ਗਿਆ। ਸਮਾਂ ਆ ਗਿਆ ਕਿ ਲੋਕੀ ਝਾੜੂ ਮਾਰ ਕੇ ਇਸ ਨਿਕੰਮੇ ਝੂਠੀ ਸਰਕਾਰ ਨੂੰ ਦਫਾ ਕਰਨ। ਪਾਣੀ ਨਹੀਂ ਹੈ ਤਾਂ ਫਸਲ ਨਹੀਂ ਹੈ, ਫਸਲ ਨਹੀਂ ਹੈ ਤਾਂ ਪੰਜਾਬ ਦਾ ਢਿੱਡ ਖਾਲੀ ਹੈਗਾ। ਇਹਦੇ ਕਰਕੇ ਇਹ ਜਾਣਬੁੱਝ ਕੇ ਕੇਜਰੀਵਾਲ ਦੇ ਨਾਲ ਆਪ ਦੀ ਕੁਰਸੀ 'ਚ ਬਣੇ ਬੈਠਣ ਵਾਸਤੇ ਪੰਜਾਬ ਦਾ ਪੱਖ ਕਮਜ਼ੋਰ ਕਰ ਰਿਹਾ ਹੈਗਾ। ਜਿਹੜਾ ਕੇਜਰੀਵਾਲ ਕਹਿੰਦਾ ਦਿੱਲੀ ਨੂੰ ਵੀ ਪਾਣੀ ਚਾਹੀਦਾ ਹੈ, ਜਿਹੜਾ ਕੇਜਰੀਵਾਲ ਦਾ ਮੈਂਬਰ ਆਫ ਪਾਰਲੀਮੈਂਟ ਸੁਸ਼ੀਲ ਗੁਪਤਾ ਸ਼ਰੇਆਮ, ਜਿਹਦੇ ਨਾਲ ਭਗਵੰਤ ਮਾਨ ਸਟੇਜ ਸਾਂਝੀ ਕਰਦਾ ਹੈ, ਕਹਿੰਦਾ ਕਿ 24 'ਚ ਬਣਾ ਦਿਓ ਹਰਿਆਣੇ 'ਚ ਸਰਕਾਰ, ਪੰਜਾਬ 'ਚ ਸਾਡੀ ਸਰਕਾਰ ਹੈ, 25 ਤੇ ਹਰਿਆਣੇ ਦੇ ਇੱਕ ਇੱਕ ਪਿੰਡ ਦਾ ਹੀ ਪੰਜਾਬ ਦਾ ਪਾਣੀ ਲੈ ਕੇ ਆਵਾਂਗੇ। ਤੇ ਭਗਵੰਤ ਮਾਨ ਕਮਜ਼ੋਰ ਵਕੀਲ ਖੜੇ ਕਰਕੇ ਪੰਜਾਬੀਆਂ ਦਾ ਹੱਕ ਕਮਜ਼ੋਰ ਕਰ ਰਿਹਾ। ਜਿਹੜੇ ਬਾਦਲ ਸਾਹਿਬ ਨੇ ਜ਼ਮੀਨਾਂ ਵਾਪਸ ਕਰਤੀ, ਇਹਦੇ ਖਿਲਾਫ ਧਰਨੇ ਮਾਰੇ, ਲੜਾਈਆਂ ਲੜੀਆਂ, ਕੈਦਾਂ ਕੱਟੀਆਂ, ਅੱਜ ਉਹਨਾਂ ਕਰਕੇ ਲੜਾਈ ਵਾਸਤੇ ਅਸੀਂ ਫੇਰ ਕਮਰਬੰਦ ਕਰ ਰਹੇ ਹਾਂ, ਆਪਾਂ ਕਮਰ ਕੱਸ ਰਹੇ ਹਾਂ, ਕਿਉਂਕਿ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜਿਨ੍ਹਾਂ ਨੇ ਟੱਕ ਲਾਈ ਸੀ ਪੰਜਾਬੀਆਂ ਦੇ ਨਾਲ, ਪਾਣੀਆਂ ਦਾ ਸੌਦਾ ਕੀਤਾ ਸੀ, ਦੋਨੋਂ ਇਕੱਠੇ ਹੋ ਗਏ ਨੇ ਤੇ ਇਕੱਠੇ ਹੋ ਕੇ ਪੰਜਾਬ ਦਾ ਪਾਣੀ ਲੁੱਟਣਾ ਹੈ ਤੇ ਅਕਾਲੀ ਦਲ ਲੋਕਾਂ ਦੇ ਨਾਲ ਮਿਲ ਕੇ ਇਹਦੇ ਖਿਲਾਫ ਲੜਾਈ ਲੜੂਗੀ।